Morning to all of you. ਬੇਟੇ, ਆਪਾਂ ਮੌਰੀਆ ਸਾਮਰਾਜ ਬਾਰੇ ਅੱਜ ਰੀਡ ਕਰਾਂਗੇ। ਜਿਵੇਂ ਕਿ ਤੁਹਾਨੂੰ ਪਿਛਲੇ ਲੈਕਚਰ ਵਿੱਚ ਦੱਸ ਚੁੱਕੇ ਹਾਂ ਕਿ ਜਿਹੜਾ ਮੌਰੀਆ ਸਾਮਰਾਜ ਦਾ ਪਹਿਲਾ ਰਾਜਾ ਸੀ, ਉਹ ਸੀਗਾ ਚੰਦਰਗੁਪਤ ਮੌਰੀਆ। ਇਹਦੇ ਬਾਰੇ ਆਪਾਂ ਪੜ੍ਹ ਚੁੱਕੇ ਹਾਂ। ਉਸ ਤੋਂ ਬਾਅਦ ਇਸ ਦੀ ਚੰਦਰਗੁਪਤ ਮੌਰੀਆ ਦੀ ਡੈਥ ਤੋਂ ਬਾਅਦ ਜਿਹੜੀ ਗੱਦੀ ਸੀ, ਉਹ ਬਿੰਦੂਸਰ ਨਾਂ ਦੇ ਜਿਹੜਾ ਸੀਗਾ, ਬਿੰਦੂਸਰ ਨਾਂ ਦੇ ਰਾਜੇ ਨੇ ਸਾਂਭੀ ਸੀ ਗੱਦੀ। ਉਹ ਰਾਜਾ ਬਣਿਆ ਸੀ ਮੌਰੀਆ ਸਾਮਰਾਜ ਦਾ। ਜਿਹੜਾ ਬਿੰਦੂਸਰ ਸੀ, ਉਹ ਚੰਦਰਗੁਪਤ ਦਾ ਬੇਟਾ ਸੀ ਤੇ ਬਿੰਦੂਸਰ ਦੀ ਮੌਤ ਤੋਂ ਬਾਅਦ ਜਿਹੜੀ ਗੱਦੀ ਸੀ, ਉਹ ਸਾਂਭੀ ਸੀ ਅਸ਼ੋਕ ਨੇ। ਸੋ ਅੱਜ ਆਪਾਂ ਅਸ਼ੋਕ ਬਾਰੇ ਪੜ੍ਹਨਾ ਹੈਗਾ। ਅਸ਼ੋਕ ਸੀ ਜਿਹੜਾ, ਉਹ ਬਿੰਦੂਸਰ ਦਾ ਬੇਟਾ ਸੀ ਤੇ ਚੰਦਰਗੁਪਤ ਮੌਰੀਆ ਦਾ ਪੋਤਾ ਸੀਗਾ। ਅਸ਼ੋਕ ਦਾ ਨਾਮ ਜਿਵੇਂ ਇਤਿਹਾਸ ਦੇ ਵਿੱਚ ਇੱਕ ਮਹਾਨ ਵਿਅਕਤੀਆਂ ਵਿੱਚੋਂ ਲਿਆ ਜਾਂਦਾ ਹੈ। ਆਪਾਂ ਨੇ ਸਾਰਿਆਂ ਨੇ ਹੀ ਅਸ਼ੋਕ ਦਾ ਨਾਮ ਪਹਿਲਾਂ ਸੁਣਿਆ ਹੋਣਾ। ਅਸ਼ੋਕ ਰਾਜਾ, ਅਸ਼ੋਕ ਸਮਰਾਟ ਸੀ ਜਿਹੜਾ ਸਾਡੇ ਇਤਿਹਾਸ ਦੇ ਵਿੱਚ ਇੱਕ ਫੇਮਸ ਰਾਜਾ ਹੈਗਾ। ਜਿਵੇਂ ਤੁਹਾਨੂੰ ਪਿੱਛੇ ਦੱਸ ਚੁੱਕੇ ਹਾਂ ਕਿ ਅਸ਼ੋਕ ਸੀ ਜਿਹੜਾ ਬਿੰਦੂਸਰ ਦਾ ਬੇਟਾ ਸੀ ਤੇ ਚੰਦਰਗੁਪਤ ਮੌਰੀਆ ਦਾ ਜਿਹੜਾ ਪੋਤਾ ਸੀ ਉਹ। ਉਹਨਾਂ ਨੇ ਜਦੋਂ ਮੌਰੀਆ ਸਾਮਰਾਜ ਦੀ ਜਦੋਂ ਬਾਗਡੋਰ ਸਾਂਭੀ, ਜਦੋਂ ਉਹ ਮੌਰੀਆ ਸਾਮਰਾਜ ਦੇ ਰਾਜੇ ਬਣੇ, ਤਾਂ ਉਹਨਾਂ ਨੇ ਕਿਹੜੀਆਂ-ਕਿਹੜੀਆਂ ਜਿੱਤਾਂ ਪ੍ਰਾਪਤ ਕੀਤੀਆਂ, ਕਿਵੇਂ ਦਾ ਉਹਨਾਂ ਨੇ ਸ਼ਾਸਨ ਪ੍ਰਬੰਧ ਚਲਾਇਆ, ਕਿਵੇਂ ਦਾ ਉਹਨਾਂ ਦੀ ਉਸ ਸਮੇਂ ਜਿਹੜੀ ਜ਼ਿੰਦਗੀ ਬੀਤੀ, ਆਪਾਂ ਉਸ ਬਾਰੇ ਅੱਜ ਪੜ੍ਹਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ ਕਲਿੰਗ ਦੀ ਜਿੱਤ ਦੀ। ਕਲਿੰਗ ਇੱਕ ਪ੍ਰਦੇਸ਼ ਦਾ ਨਾਂ ਹੈ। ਜਿਹੜੀ ਉਹਨਾਂ ਦੀ ਕਲਿੰਗ ਦੀ ਜਿੱਤ ਸੀ, ਉਹ ਬਹੁਤ ਫੇਮਸ ਹੋਈ ਹੈ, ਕਿਉਂਕਿ ਰਾਜੇ ਕਲਿੰਗ ਦਾ ਯੁੱਧ ਸੀ ਜਿਹੜਾ, ਕਲਿੰਗ ਦੇ ਸਥਾਨ 'ਤੇ ਜਿਹੜਾ ਯੁੱਧ ਹੋਇਆ ਸੀ, ਇਸ ਦੇ ਵਿੱਚ ਅਸ਼ੋਕ ਦੀ ਇੱਕ ਬਹੁਤ ਵੱਡੀ ਜਿੱਤ ਹੋਈ ਸੀਗੀ। ਬਟ ਇਸ ਜਿੱਤ ਦੇ ਨਾਲ ਹੀ ਅਸ਼ੋਕ ਦੇ ਮਨ ਦੇ ਉੱਤੇ ਇਸ ਕਲਿੰਗ ਦੀ ਜਿੱਤ ਨੇ ਬਹੁਤ ਪ੍ਰਭਾਵ ਪਾਇਆ ਸੀ, ਕਿਉਂਕਿ ਜਿੱਤ ਪ੍ਰਾਪਤ ਕਰਨ ਦੇ ਲਈ ਅਸ਼ੋਕ ਦੀ ਸੈਨਾ ਨੇ ਬਹੁਤ ਸਾਰਾ ਮਤਲਬ ਅੱਤਿਆਚਾਰ ਕੀਤਾ ਸੀ, ਬਹੁਤ ਸਾਰਿਆਂ ਦੀਆਂ ਜਾਨਾਂ ਗਈਆਂ, ਬਹੁਤ ਸਾਰੇ ਜ਼ਖਮੀ ਹੋਏ ਸੀ। ਇਸ ਇੱਕ ਖੂਨੀ ਝੜਪ ਦਾ ਅਸ਼ੋਕ ਦੇ ਮਨ 'ਤੇ ਬਹੁਤ ਅਸਰ ਪਿਆ ਅਤੇ ਉਹਨੇ ਇਸ ਜਿੱਤ ਤੋਂ ਬਾਅਦ ਆਪਣੀ ਜਿਹੜੀ ਯੁੱਧ ਕਰਨ ਦੀ ਨੀਤੀ ਤੀ, ਉਹ ਛੱਡਤੀ ਅਤੇ ਉਹ ਸ਼ਾਂਤਮਈ ਤਰੀਕੇ ਨਾਲ ਜ਼ਿੰਦਗੀ ਬਤੀਤ ਕਰਨ ਲੱਗਾ, ਲੋਕਾਂ ਦੀ ਭਲਾਈ ਦੇ ਕੰਮ ਕਰਨ ਲੱਗਾ। ਪਹਿਲਾਂ ਉਹ ਇੱਕ ਜ਼ਾਲਮ ਰਾਜੇ ਵਾਂਗ ਸੀ, ਸਿਰਫ ਆਪਦੇ ਸਾਮਰਾਜ ਦਾ ਵਿਸਥਾਰ ਕਰਨਾ, ਯੁੱਧ ਕਰਨੇ, ਇਹੀ ਉਹਦਾ ਕੰਮ ਸੀ। ਪਰ ਇਸ ਜਿੱਤ ਤੋਂ ਬਾਅਦ ਉਹਨੇ ਸੀ ਜਿਹੜੀ ਆਪਣੇ ਆਪ ਨੂੰ ਪੂਰਾ ਚੇਂਜ ਕਰ ਲਿਆ ਸੀ। ਉਹ ਸ਼ਾਂਤਮਈ ਤਰੀਕੇ ਨਾਲ ਰਹਿਣ ਲੱਗਾ ਸੀ ਅਤੇ ਉਹਨੇ ਬੁੱਧ ਧਰਮ ਨੂੰ ਅਪਣਾ ਲਿਆ ਸੀ, ਕਿਉਂਕਿ ਬੁੱਧ ਧਰਮ ਸਾਨੂੰ ਯੁੱਧ ਦੀ ਨੀਤੀ ਤਿਆਗ ਕੇ ਸ਼ਾਂਤੀ ਦੀ ਨੀਤੀ 'ਤੇ ਚੱਲਣ ਲਈ ਕਹਿੰਦਾ। ਇਸ ਕਰਕੇ ਇਹ ਯੁੱਧ ਧਰਮ ਦਾ ਜਿਹੜਾ ਸੀਗਾ ਇਹ ਬਣਿਆ ਸੀ, ਇਹਨੇ ਯੁੱਧ ਧਰਮ ਨੂੰ ਅਪਣਾਇਆ ਸੀ। ਸੋ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ ਕਲਿੰਗ ਦੀ ਜਿੱਤ ਦੀ। ਇਹਦਾ ਫਸਟ ਪੁਆਇੰਟ ਹੈਗਾ ਕਲਿੰਗ ਦੀ ਜਿੱਤ ਅਸ਼ੋਕ ਦੀ ਇੱਕ ਮਾਤਰ ਜਿੱਤ, ਕਿਉਂਕਿ ਅਸ਼ੋਕ ਸੀ ਜਿਹੜਾ, ਉਸ ਨੂੰ ਉਹਦੇ ਦਾਦੇ ਤੇ ਉਹਦੇ ਪਿਤਾ, ਭਾਵ ਕਿ ਚੰਦਰਗੁਪਤ ਮੌਰੀਆ ਅਤੇ ਬਿੰਦੂਸਰ ਵੱਲੋਂ ਪਹਿਲਾਂ ਹੀ ਬਹੁਤ ਵੱਡਾ ਸਾਮਰਾਜ ਸੀ ਜਿਹੜਾ ਮਿਲਿਆ ਸੀ। ਇਸ ਕਰਕੇ ਉਹਨੂੰ ਜ਼ਿਆਦਾ ਯੁੱਧ ਕਰਨ ਦੀ ਲੋੜ ਨਾ ਪਈ ਵੀ ਉਹ ਜ਼ਿਆਦਾ ਯੁੱਧ ਕਰੇ, ਫਿਰ ਉਹ ਜਿਹੜੇ ਜ਼ਿਆਦਾ ਇਲਾਕਿਆਂ ਦੇ ਉੱਪਰ ਆਪਦੀ ਜਿੱਤ ਕਰੇ ਅਤੇ ਆਪਦੇ ਸਾਮਰਾਜ ਨੂੰ ਵਧਾਵੇ। ਇਹ ਸਭ ਦੀ ਉਹਨੂੰ ਕੋਈ ਜ਼ਿਆਦਾ ਲੋੜ ਨਹੀਂ ਸੀ, ਕਿਉਂਕਿ ਉਹਨੂੰ ਪਹਿਲਾਂ ਹੀ ਬਹੁਤ ਵੱਡਾ ਸਾਮਰਾਜ ਮਿਲਿਆ ਸੀ। ਇਸ ਕਰਕੇ ਉਸ ਜਿਹੜੀ ਇਹ ਜਿੱਤ ਹੈ, ਉਸ ਦੀ ਇਸ ਜਿੱਤ ਨੂੰ ਇੱਕ ਮਾਤਰ ਜਿੱਤ ਕਿਹਾ ਜਾਂਦਾ।
ਨੈਕਸਟ ਹੈਗਾ ਕਲਿੰਗ ਨੂੰ ਜਿੱਤਣ ਦੇ ਕਾਰਨ, ਕਿ ਉਹਨੇ ਕਿਹੜੇ ਕਾਰਨਾਂ ਕਰਕੇ ਇਹ ਜਿੱਤ ਸੀ ਜਿਹੜੀ ਜਿੱਤੀ ਸੀ। ਕਿਉਂਕਿ ਅਸ਼ੋਕ ਆਪਣੇ ਦਾਦੇ ਅਤੇ ਆਪਣੇ ਪਿਤਾ ਦੀ ਤਰ੍ਹਾਂ ਇੱਕ ਮਹਾਨ ਯੋਧਾ ਸੀ, ਜਿਹੜਾ ਕਿ ਹਮੇਸ਼ਾ ਹੀ ਆਪਣੇ ਸਾਮਰਾਜ ਦਾ ਵਿਸਤਾਰ ਕਰਨਾ ਚਾਹੁੰਦਾ ਸੀ। ਇਸ ਕਰਕੇ ਕਲਿੰਗ ਉੱਤੇ ਜਿੱਤ ਪ੍ਰਾਪਤ ਕਰਕੇ ਉਹ ਆਪਣੇ ਸਾਮਰਾਜ ਵਿੱਚ ਏਕਤਾ ਅਤੇ ਦ੍ਰਿੜਤਾ ਕਾਇਮ ਕਰਨੀ ਚਾਹੁੰਦਾ ਸੀ। ਇਸ ਲਈ ਉਹਨੂੰ ਇਹ ਜਿੱਤ ਲੜਨੀ ਪਈ। ਨੈਕਸਟ ਹੈਗਾ ਕਲਿੰਗ ਦਾ ਯੁੱਧ। ਜਿਹੜਾ ਕਲਿੰਗ ਦਾ ਸਥਾਨ ਸੀ, ਉਸ ਸਥਾਨ ਨੂੰ ਅੱਜ ਕੱਲ੍ਹ ਉੜੀਸਾ ਅਤੇ ਗੰਜਮ ਦੇ ਜਿਹੜੇ ਪ੍ਰਦੇਸ਼ ਨੇ, ਉਹਨਾਂ ਨੂੰ ਉਸ ਸਮੇਂ ਕਲਿੰਗ ਕਿਹਾ ਜਾਂਦਾ ਸੀ, ਜਿਹੜੇ ਅੱਜ ਕੱਲ੍ਹ ਉੜੀਸਾ ਅਤੇ ਗੰਜਮ ਦੇ ਪ੍ਰਦੇਸ਼ ਨੇ। ਚੰਦਰਗੁਪਤ ਮੌਰੀਆ ਦੇ ਜਿਹੜਾ ਸੀਗਾ, ਇਸ ਯੁੱਧ ਦੇ ਵਿੱਚ ਕੀ ਸੀਗਾ, ਚੰਦਰਗੁਪਤ ਮੌਰੀਆ ਦੇ ਦਰਬਾਰ ਦਾ ਜਿਹੜਾ ਯੂਨਾਨੀ ਰਾਜਦੂਤ ਸੀ, ਉਹ ਲਿਖਦਾ, ਕਹਿੰਦਾ ਕਲਿੰਗ ਦਾ ਜਿਹੜਾ ਰਾਜਾ ਸੀ ਉਸ ਸਮੇਂ, ਜਿਹਦੇ ਨਾਲ ਅਸ਼ੋਕ ਦੀ ਲੜਾਈ ਹੋਈ ਸੀ, ਉਹਦੇ ਕੋਲੇ 60,000 ਪੈਦਲ ਸੈਨਿਕ ਸੀ, 10,000 ਘੋੜਸਵਾਰ ਸੀ ਅਤੇ 700 ਹਾਥੀ ਸੀ। ਪਰ ਅਸ਼ੋਕ ਦੇ ਸਮੇਂ ਆ ਕੇ ਉਹਦੀ ਸੈਨਾ ਦੀ ਗਿਣਤੀ ਵੱਧ ਗਈ ਸੀ। ਕੁੱਲ ਜ਼ਿਆਦਾ ਤਾਂ ਇਸ ਯੁੱਧ ਬਾਰੇ ਇਤਿਹਾਸ ਵਿੱਚ ਸਾਨੂੰ ਸਾਡੇ ਲਿਖੇ ਹੋਏ ਇਤਿਹਾਸ ਵਿੱਚੋਂ ਜਾਣਕਾਰੀ ਨਹੀਂ ਮਿਲਦੀ, ਬਟ ਸਿਰਫ ਇੰਨਾ ਕੁ ਪਤਾ ਚੱਲਦਾ ਕਿ ਇਸ ਦੇ ਵਿੱਚ ਜਿਹੜਾ 1.5 ਲੱਖ ਆਦਮੀਆਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਸੀ। 1.5 ਲੱਖ ਆਦਮੀਆਂ ਨੂੰ ਇਸ ਯੁੱਧ ਦੇ ਵਿੱਚ ਦੇਸ਼ ਨਿਕਾਲਾ ਦਿੱਤਾ ਗਿਆ ਸੀ ਅਤੇ 1 ਲੱਖ ਆਦਮੀ ਮਾਰੇ ਗਏ ਸੀ। ਬਹੁਤ ਵੱਡੀ ਗਿਣਤੀ ਦੇ ਵਿੱਚ ਸੀ ਜਿਹੜਾ, ਕਈ ਗੁਣਾ ਲੋਕ ਸੀ ਜਿਹੜਾ ਜ਼ਖਮੀ ਹੋਏ ਸੀਗੇ। ਇੰਨਾ ਇਹ ਭਿਆਨਕ ਯੁੱਧ ਸੀਗਾ। ਨੈਕਸਟ ਹੈਗਾ ਕਲਿੰਗ ਜਿੱਤ ਦੀ ਮਹੱਤਤਾ ਜਾਂ ਪ੍ਰਭਾਵ। ਕਲਿੰਗ ਦੀ ਜਿੱਤ ਦਾ ਕੀ ਮਹੱਤਤਾ ਹੈਗੀ ਹੈ, ਕੀ ਇਹਦੇ ਇਫੈਕਟਸ ਨੇ, ਇਹਦੇ ਪ੍ਰਭਾਵ ਨੇਗੇ। ਪਹਿਲਾ ਹੈਗਾ ਸ਼ਾਂਤੀ ਦੀ ਨੀਤੀ। ਉਹੀ ਬੇਟੇ, ਜਿਵੇਂ ਤੁਹਾਨੂੰ ਦੱਸ ਕੇ ਗਿਆ ਕਿ ਇਸ ਯੁੱਧ ਤੋਂ ਬਾਅਦ ਸੀ ਜਿਹੜਾ ਅਸ਼ੋਕ ਨੇ ਯੁੱਧ ਦੀ ਨੀਤੀ ਦਾ ਹਮੇਸ਼ਾ ਲਈ ਤਿਆਗ ਕਰਕੇ ਸ਼ਾਂਤੀ ਦੀ ਨੀਤੀ ਨੂੰ ਅਪਣਾਇਆ ਸੀ। ਨੈਕਸਟ ਹੈਗਾ ਬੁੱਧ ਧਰਮ ਦਾ ਉਤਸ਼ਾਹੀ ਅਨੁਯਾਈ। ਇਸ ਤੋਂ ਬਾਅਦ ਉਹਨੇ ਬੁੱਧ ਧਰਮ ਨੂੰ ਅਪਣਾ ਲਿਆ ਸੀ ਅਤੇ ਬਹੁਤ ਉਤਸ਼ਾਹ ਨਾਲ ਉਹ ਬੁੱਧ ਧਰਮ ਦਾ ਪ੍ਰਚਾਰ ਕਰਨ ਲੱਗਾ ਸੀ। ਨੈਕਸਟ ਹੈਗਾ ਪਰਜਾ ਦੀ ਭਲਾਈ ਦੇ ਕੰਮ। ਇਸ ਯੁੱਧ ਦੇ ਉਹਦੇ ਮਨ ਦੇ ਉੱਤੇ ਇੰਨਾ ਪ੍ਰਭਾਵ ਪਿਆ ਕਿ ਉਹ ਬਹੁਤ ਜ਼ਿਆਦਾ ਜਨਤਾ ਦੀ ਭਲਾਈ ਵਾਲੇ ਕੰਮ ਕਰਨ ਲੱਗਿਆ। ਜਿਵੇਂ ਉਹਨੇ ਮਨੁੱਖਾਂ ਅਤੇ ਪਸ਼ੂਆਂ ਦੇ ਲਈ ਕਈ ਹਸਪਤਾਲ ਬਣਾਏ, ਖੂਹ ਖੁਦਵਾਏ ਉਹਨੇ ਕਈ ਸੀ ਜਿਹੜਾ ਉਹਨੇ ਦਰੱਖਤ ਲਗਾਏ, ਬਾਗ ਲਗਾਏ, ਆਰਾਮ ਘਰਾਂ ਦਾ ਨਿਰਮਾਣ ਕੀਤਾ। ਨੈਕਸਟ ਪੁਆਇੰਟ ਹੈਗਾ ਅਸ਼ੋਕ ਦਾ ਧੰਮ ਜਾਂ ਧਰਮ। ਅਸ਼ੋਕ ਦੇ ਧੰਮ ਜਾਂ ਧਰਮ ਦੀ ਇਸ ਯੁੱਧ ਤੋਂ ਪ੍ਰਭਾਵਿਤ ਸਥਾਪਨਾ ਵੀ ਕਲਿੰਗ ਯੁੱਧ ਦਾ ਹੀ ਇੱਕ ਰਿਜ਼ਲਟ ਹੈ। ਕਲਿੰਗ ਦੇ ਯੁੱਧ ਕਾਰਨ ਹੀ ਇਹਨੇ ਅਸ਼ੋਕ ਨੇ ਅੱਗੇ ਜਾ ਕੇ ਆਪਣਾ ਧਰਮ ਕਹਿ ਲਓ ਜਾਂ ਧੰਮ ਕਹਿ ਲਓ, ਉਹ ਚਲਾਇਆ। ਨੈਕਸਟ ਹੈਗਾ ਸਾਮਰਾਜ ਦਾ ਵਿਸਥਾਰ। ਕਲਿੰਗ ਦਾ ਪ੍ਰਦੇਸ਼ ਸੀ ਜਿਹੜਾ ਉਹ ਰਾਜੇ ਅਸ਼ੋਕ ਦੇ ਜਦੋਂ ਸਾਮਰਾਜ ਵਿੱਚ ਮਿਲ ਗਿਆ ਤਾਂ ਉਹਦੇ ਸਾਮਰਾਜ ਦੇ ਵਿੱਚ ਹੋਰ ਵੀ ਵਿਸਤਾਰ ਹੋਇਆ, ਭਾਵ ਕਿ ਜਿਹੜਾ ਉਹਦਾ ਸਾਮਰਾਜ ਸੀ ਉਹਦੇ ਵਿੱਚ ਵਾਧਾ ਹੋਇਆ। ਨੈਕਸਟ ਹੈਗਾ ਅਸ਼ੋਕ ਦਾ ਮਹਾਨ ਬਣਨਾ। ਕਲਿੰਗ ਦੇ ਯੁੱਧ ਤੋਂ ਬਾਅਦ ਸੀ ਜਿਹੜਾ ਅਸ਼ੋਕ ਸੰਸਾਰ ਦਾ ਇੱਕ ਮਹਾਨ ਰਾਜਾ ਬਣਿਆ, ਜਿਹਨੇ ਕਿ ਯੁੱਧ ਤੋਂ ਬਾਅਦ ਸੀ ਜਿਹੜਾ, ਇਸ ਯੁੱਧ ਤੋਂ ਬਾਅਦ ਸੀ ਜਿਹੜਾ ਸ਼ਾਂਤੀ ਦੀ ਨੀਤੀ ਅਪਣਾਈ ਸੀ ਅਤੇ ਆਪਣੇ ਰਾਜ ਪ੍ਰਬੰਧ ਵਿੱਚ ਕਾਫੀ ਜ਼ਿਆਦਾ ਸੀ ਜਿਹੜੇ ਉਹਨੇ ਸੁਧਾਰ ਕੀਤੇ ਸੀ, ਪਰਜਾ ਦੇ ਹਿਤਕਾਰੀ ਉਹਨੇ ਕੰਮ ਕੀਤੇ ਸੀ। ਨੈਕਸਟ ਹੈਗਾ ਮੌਰੀਆ ਸਾਮਰਾਜ ਦਾ ਪਤਨ। ਇਸ ਯੁੱਧ ਦਾ ਇੱਕ ਇਹ ਵੱਡਾ ਪ੍ਰਭਾਵ ਹੈ। ਬਾਕੀ ਸਾਰੇ ਪ੍ਰਭਾਵ ਇਹਦੇ ਪੋਜ਼ੀਟਿਵ ਨੇ, ਪਰ ਇਹ ਇੱਕ ਪ੍ਰਭਾਵ ਇਹਦਾ ਨੈਗੇਟਿਵ ਜਾਂਦਾ, ਕਿਉਂਕਿ ਕਿਵੇਂ ਸੀ ਇਹ ਜਿਹੜਾ ਯੁੱਧ ਸੀ, ਇਹ ਮੌਰੀਆ ਸਾਮਰਾਜ ਦੇ ਪਤਨ ਦਾ ਕਾਰਨ ਬਣਿਆ ਸੀ, ਕਿਉਂਕਿ ਕਲਿੰਗ ਦੇ ਯੁੱਧ ਤੋਂ ਬਾਅਦ ਅਸ਼ੋਕ ਸੀ ਜਿਹੜਾ ਉਹ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਰਹਿਣ ਲੱਗ ਗਿਆ ਸੀ। ਉਹਨੇ ਯੁੱਧ ਕਰਨ ਦੀ ਨੀਤੀ ਤਿਆਗ ਦਿੱਤੀ ਤੀ। ਇਸ ਲਈ ਜਿਹੜੀ ਮੌਰੀਆ ਸਾਮਰਾਜ ਦੀ ਸੈਨਾ ਸੀ ਕਹਿ ਲਓ, ਮੌਰੀਆ ਦੀ ਸੈਨਾ ਕਹਿ ਲਓ ਜਾਂ ਅਸ਼ੋਕ ਦੀ ਸੈਨਾ ਸੀ ਜਿਹੜੀ, ਉਹ ਅਸ਼ੋਕ ਦੇ ਰਾਜਕਾਲ ਵਿੱਚੋਂ ਉਹਨਾਂ ਨੂੰ ਦੁਬਾਰਾ ਯੁੱਧ ਕਰਨ ਦਾ ਕੋਈ ਮੌਕਾ ਨਹੀਂ ਮਿਲਿਆ। ਇਸ ਕਰਕੇ ਜਿਹੜੀ ਉਹ ਸੈਨਾ ਸੀ ਬਹੁਤ ਸੁਸਤ, ਆਲਸੀ ਬਣ ਚੁੱਕੀ ਸੀ। ਅਤੇ ਅਸ਼ੋਕ ਦੀ ਮੌਤ ਤੋਂ ਪਿੱਛੋਂ ਜਦੋਂ ਯੂਨਾਨੀਆਂ ਨੇ ਇੰਡੀਆ ਉੱਤੇ ਹਮਲੇ ਕੀਤੇ ਸੀ, ਤਾਂ ਉਹ ਜਿਹੜੀ ਸੈਨਾ ਸੀ ਯੂਨਾਨੀਆਂ ਦੇ ਹਮਲਿਆਂ ਦਾ ਮੁਕਾਬਲਾ ਨਾ ਕਰ ਸਕੀ, ਜਿਸ ਕਾਰਨ ਯੂਨਾਨੀਆਂ ਨੇ ਸੀ ਜਿਹੜਾ ਮੌਰੀਆ ਦੀ ਸੈਨਾ ਨੂੰ ਹਰਾਇਆ ਅਤੇ ਮੌਰੀਆ ਸਾਮਰਾਜ ਦਾ ਪਤਨ ਹੋਇਆ। ਇਹ ਸੀਗਾ ਕਲਿੰਗ ਦੀ ਯੁੱਧ ਦਾ ਮਹੱਤਵ, ਕਲਿੰਗ ਦੀ ਜਿੱਤ ਦਾ ਮਹੱਤਵ ਕਹਿ ਲਓ ਜਾਂ ਇਹਦੇ ਇਫੈਕਟ ਕਹਿ ਲਓ। ਨੈਕਸਟ ਕੁਐਸਚਨ ਹੈਗਾ ਆਪਣਾ ਅਸ਼ੋਕ ਦੇ ਸ਼ਾਸਨ ਪ੍ਰਬੰਧ ਵਿੱਚ ਸੁਧਾਰ। ਅਸ਼ੋਕ ਨੇ ਸੀ ਜਿਹੜਾ ਆਪਣੇ ਸ਼ਾਸਨ ਪ੍ਰਬੰਧ ਵਿੱਚ ਕੀ ਕੀ ਸੁਧਾਰ ਕੀਤੇ ਸੀ? ਪਹਿਲਾ ਹੈਗਾ ਪਰਜਾ ਦੀ ਸੇਵਾ ਇੱਕ ਮਾਤਰ ਆਦਰਸ਼। ਉਹਨੇ ਕੀ ਸੀ, ਭਾਵੇਂ ਉਹਨੇ ਜ਼ਿਆਦਾਤਰ ਜਿਹੜਾ ਸ਼ਾਸਨ ਪ੍ਰਬੰਧ ਸੀ ਆਪਣੇ ਦਾਦੇ, ਆਪਣੇ ਦਾਦਾ ਜੀ ਵਾਲਾ ਹੀ ਰੱਖਿਆ, ਪਰ ਫਿਰ ਵੀ ਉਹਨੇ ਬਹੁਤ ਸਾਰੇ ਜਿਵੇਂ ਸੀ ਜਿਹੜੇ ਪਰਜਾ ਦੀ ਸੇਵਾ ਨੂੰ ਉਹਨੇ ਆਪਣਾ ਮੇਨ ਆਦਰਸ਼ ਬਣਾਇਆ। ਉਸਨੇ ਸੀ ਜਿਹੜਾ ਉਹਨੂੰ ਕੋਈ ਐਂ ਨਹੀਂ ਸੀ ਵੀ ਮੈਨੂੰ ਕੋਈ ਜੇਤੂ ਰਾਜਾ ਕਹੇ, ਹੈ ਨਾ, ਮੈਂ ਜ਼ਿਆਦਾ ਯੁੱਧ ਕਰਾਂ, ਜ਼ਿਆਦਾ ਜਿੱਤਾਂ ਪ੍ਰਾਪਤ ਕਰਾਂ। ਉਹਦੇ ਮਨ ਵਿੱਚ ਇਹ ਲਾਲਸਾ ਨਹੀਂ ਸੀ। ਸਗੋਂ ਇਹ ਯੁੱਧ ਜਿੱਤਾਂ ਸਾਰਾ ਕੁਛ ਛੱਡ ਕੇ ਉਹਨੇ ਇੱਕ ਹੀ ਆਦਰਸ਼ ਨੂੰ ਅਪਣਾਇਆ ਸੀ, ਉਹ ਸੀਗਾ ਪਰਜਾ ਦੀ ਸੇਵਾ ਕਰਨਾ। ਉਹ ਪਰਜਾ ਨੂੰ, ਆਪਣੀ ਜਨਤਾ ਨੂੰ ਸੀ ਜਿਹੜਾ ਆਪਣੇ ਪੁੱਤਰਾਂ ਦੇ ਬਰਾਬਰ ਸਮਝਦਾ ਸੀ। ਉਹਨੇ ਜਨਤਾ ਦੀ ਭਲਾਈ ਦੇ ਲਈ ਬਹੁਤ ਸਾਰੇ ਕੰਮ ਵੀ ਕੀਤੇ ਸੀ, ਜਿਵੇਂ ਹਸਪਤਾਲ ਬਣਾਏ ਸੀ, ਹੋਰ ਵੀ ਬਹੁਤ ਸਾਰੇ ਕੰਮ। ਨੈਕਸਟ ਹੈਗਾ ਰਾਜ ਅਧਿਕਾਰੀਆਂ ਨੂੰ ਹੁਕਮ ਦੇਣਾ। ਅਸ਼ੋਕ ਨੇ ਸਿਰਫ ਆਪ ਹੀ ਪਰਜਾ ਦੀ ਸੇਵਾ ਦਾ ਆਦਰਸ਼ ਨਹੀਂ ਅਪਣਾਇਆ ਸੀ, ਸਗੋਂ ਉਹਨੇ ਆਪਣੇ ਰਾਜ ਦੇ, ਆਪਣੀ ਸਰਕਾਰ ਦੇ ਜਿਹੜੇ ਬਾਕੀ ਬੰਦੇ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ ਇਸ ਆਗਿਆ, ਇਸ ਦਾ ਪਾਲਣ ਕਰਨ ਨੂੰ ਕਿਹਾ ਸੀ ਕਿ ਤੁਸੀਂ ਨੇ ਮੇਰੇ ਰਾਜ ਦੇ ਵਿੱਚ ਸਿਰਫ ਪਰਜਾ ਦੀ ਜਿਹੜੀ ਸੇਵਾ ਵੱਲ ਹੀ ਧਿਆਨ ਦੇਣਾ ਹੈਗਾ। ਨੈਕਸਟ ਹੈਗਾ ਪ੍ਰਾਂਤਕ ਪ੍ਰਸ਼ਾਸਨ। ਅਸ਼ੋਕ ਦੇ ਸਮੇਂ ਵਿੱਚ ਉਹਦੇ ਦਾਦੇ ਚੰਦਰਗੁਪਤ ਦੁਆਰਾ ਚਲਾਇਆ ਗਿਆ ਜਿਹੜਾ ਪ੍ਰਾਂਤਕ ਸ਼ਾਸਨ ਪ੍ਰਬੰਧ ਸੀ, ਉਹ ਚਾਲੂ ਰਿਹਾ। ਕਲਿੰਗ ਦੀ ਜਿੱਤ ਪਿੱਛੋਂ ਸਾਮਰਾਜ ਦੇ ਪ੍ਰਾਂਤ, ਪਰ ਪਹਿਲਾਂ ਕੀ ਸੀ, ਇਹਦੇ ਸਾਮਰਾਜ ਦੇ ਜਿਹੜੇ ਪ੍ਰਾਂਤ ਸੀ, ਭਾਵ ਕਿ ਸਟੇਟਾਂ ਸੀ, ਤਿੰਨ ਸੀਗੀਆਂ, ਪਰ ਕਲਿੰਗ ਦੀ ਜਿੱਤ ਤੋਂ ਬਾਅਦ ਇਹ ਜਿਹੜੀਆਂ ਸਟੇਟਾਂ ਸੀ ਇਹ ਚਾਰ ਕਰ ਦਿੱਤੀਆਂ ਗਈਆਂ। ਇਹਨਾਂ ਚੌਹਾਂ ਪ੍ਰਾਂਤਾਂ ਦੀਆਂ ਜਿਹੜੀਆਂ ਰਾਜਧਾਨੀਆਂ ਸੀ ਉਹ ਹੈਗੀ ਸੀ, ਇੱਕ ਪ੍ਰਾਂਤ ਦੀ ਰਾਜਧਾਨੀ ਸੀ ਟੈਕਸਿਲਾ, ਦੂਸਰੇ ਦੀ ਉਜੈਨ, ਤੀਸਰੇ ਦੀ ਸਰਵਨਗਿਰੀ ਅਤੇ ਚੌਥੇ ਦੀ ਤੋਸ਼ਾਲੀ।
ਨੈਕਸਟ ਹੈਗਾ ਧਰਮ ਮਹਾਮੰਤਰ। ਧਰਮ ਮਹਾਮੰਤਰ ਤੋਂ ਭਾਵ ਹੈ ਧਾਰਮਿਕ ਮੁਲਾਜ਼ਮ। ਉਸ ਨੇ ਆਪਣੇ ਜਿਹੜੇ ਮਹਾਮਾਤਰਾਂ, ਭਾਵ ਕਿ ਆਪਣੇ ਮੁਲਾਜ਼ਮਾਂ ਦੇ ਵਿੱਚ ਇੱਕ ਨਵੇਂ ਮੁਲਾਜ਼ਮ ਐਡ ਕੀਤਾ, ਜਿਹਨੂੰ ਕਿਹਾ ਜਾਂਦਾ ਧਰਮ ਮਹਾਮੰਤਰ, ਜਿਹੜਾ ਕਿ ਧਰਮ ਦੇ ਸਾਰੇ ਕੰਮ, ਧਾਰਮਿਕ ਸਾਰੇ ਕੰਮ ਧੰਦੇ ਦੇਖਦਾ ਸੀਗਾ। ਇਹਦੇ ਜਿਵੇਂ ਕੰਮ ਹੁੰਦੇ ਸੀਗੇ, ਜਿਵੇਂ ਕੈਦੀਆਂ ਦੀ ਦੇਖਭਾਲ ਕਰਨਾ, ਉਹਨਾਂ ਦੇ ਪਰਿਵਾਰਾਂ ਦੇ ਜੀਵਨ ਨਿਰਵਾਹ ਦੇ ਲਈ ਸੀ ਜਿਹੜਾ ਧਨ ਰਾਸ਼ੀ ਦੇਣਾ, ਬੁੱਢੇ ਕੈਦੀਆਂ ਨੂੰ ਮੁਕਤ ਕਰ ਦੇਣਾ, ਐਵੇਂ ਦੇ ਜਿਹੜੇ ਕੰਮ ਸੀ ਇਹ ਧਰਮ ਮਹਾਮੰਤਰ ਸੀ ਜਿਹੜਾ ਕਰਦਾ ਸੀਗਾ। ਨੈਕਸਟ ਹੈਗਾ ਸਾਮਰਾਜ ਦੇ ਵੱਖ-ਵੱਖ ਭਾਗਾਂ ਦਾ ਦੌਰਾ। ਅਸ਼ੋਕ ਸੀ ਜਿਹੜਾ, ਉਸ ਨੇ ਆਪਣੇ ਸਾਮਰਾਜ ਦੇ ਹਰ ਇੱਕ ਏਰੀਏ ਦਾ ਟੂਰ ਕੱਢਿਆ, ਮਤਲਬ ਕਿ ਹਰ ਇੱਕ ਏਰੀਏ ਦੇ ਵਿੱਚ ਉਹ ਗਿਆ, ਹਰ ਇੱਕ ਏਰੀਏ ਦਾ ਉਹਨੇ ਦੌਰਾ ਕੀਤਾ, ਕਿਉਂਕਿ ਉਹ ਉੱਥੇ ਜਾ ਕੇ ਦੇਖਣਾ ਚਾਹੁੰਦਾ ਸੀ ਹਰ ਇੱਕ ਏਰੀਏ ਦੇ ਵਿੱਚ ਕਿ ਉਹਦੀ ਜਨਤਾ ਖੁਸ਼ ਹੈ, ਕਿਸੇ ਨੂੰ ਕਿਸੇ ਪ੍ਰਕਾਰ ਦਾ ਕੋਈ ਕਸ਼ਟ ਤਾਂ ਨਹੀਂ। ਨੈਕਸਟ ਹੈਗਾ ਦੰਡ ਵਿਧਾਨ ਵਿੱਚ ਸੁਧਾਰ ਇਹਨਾਂ ਨੇ ਕਿਹੜੇ ਕੀਤੇ ਸੀ? ਚੰਦਰਗੁਪਤ ਦੇ ਸ਼ਾਸਨ ਕਾਲ ਵਿੱਚ ਜਿਹੜਾ ਦੰਡ ਵਿਧਾਨ ਹੁੰਦਾ ਸੀ, ਉਹ ਬਹੁਤ ਸਖਤ ਹੁੰਦਾ ਸੀ, ਪਰ ਅਸ਼ੋਕ ਨੇ ਜਿਹੜਾ ਇਸ ਨੂੰ ਥੋੜ੍ਹਾ ਜਿਹਾ ਘਟਾ ਦਿੱਤਾ ਸੀਗਾ। ਨੈਕਸਟ ਹੈਗਾ ਅਹਿੰਸਾ। ਕਲਿੰਗ ਦੇ ਯੁੱਧ ਦੇ ਤੋਂ ਬਾਅਦ ਸੀ ਜਿਹੜਾ ਅਸ਼ੋਕ ਨੇ ਸਾਰਿਆਂ ਨੂੰ ਇੱਕ ਅਹਿੰਸਾ ਦਾ ਜਿਹੜਾ ਸੀਗਾ ਸਿਧਾਂਤ ਅਪਣਾਉਣ ਲਈ ਕਿਹਾ ਸੀ, ਭਾਵ ਕਿ ਅਹਿੰਸਾ ਭਾਵ ਕਿ ਸਾਨੂੰ ਇੱਕ ਸ਼ਾਂਤਮਈ ਤਰੀਕੇ ਨਾਲ ਰਹਿਣਾ ਚਾਹੀਦਾ, ਕੋਈ ਪਾਪ ਨਹੀਂ ਕਰਨਾ ਚਾਹੀਦਾ। ਨੈਕਸਟ ਹੈਗਾ ਲੋਕ ਭਲਾਈ ਦੇ ਕੰਮ। ਜਿਵੇਂ ਕਿ ਆਪਾਂ ਪਿੱਛੇ ਪੜ੍ਹ ਹੀ ਚੁੱਕੇ ਹਾਂ ਕਿ ਅਸ਼ੋਕ ਨੇ ਸੀ ਜਿਹੜਾ ਲੋਕ ਭਲਾਈ ਦੇ ਬਹੁਤ ਸਾਰੇ ਕੰਮ ਕੀਤੇ ਸੀ, ਜੋ ਤੁਹਾਨੂੰ ਆਪਾਂ ਪਿੱਛੇ ਦੱਸ ਚੁੱਕੇ ਹਾਂ। ਸੋ ਸਟੂਡੈਂਟਸ, ਅੱਜ ਆਪਾਂ ਨੇ ਇਹਦੇ ਨਾਲ ਹੀ ਆਪਣਾ ਇਹ ਵਾਲਾ ਕੁਐਸਚਨ ਕੰਪਲੀਟ ਹੁੰਦਾ। ਅੱਜ ਆਪਾਂ ਨੇ ਦੋ ਕੁਐਸਚਨ ਕੀਤੇ ਨੇ। ਇੱਕ ਕੀਤਾ ਅਸ਼ੋਕ ਦੀ ਕਲਿੰਗ ਦਾ, ਅਸ਼ੋਕ ਬਾਰੇ, ਅਸ਼ੋਕ ਦੀ ਕਲਿੰਗ ਦੀ ਜਿੱਤ, ਉਹਦੀ ਮਹੱਤਤਾ, ਉਹਦੇ ਪ੍ਰਭਾਵ, ਤੇ ਸੈਕਿੰਡ ਕੀਤਾ ਅਸ਼ੋਕ ਦਾ ਸ਼ਾਸਨ ਪ੍ਰਬੰਧ, ਕਿ ਸ਼ਾਸਨ ਪ੍ਰਬੰਧ ਵਿੱਚ ਉਹਨੇ ਕੀ ਕੀ ਸੁਧਾਰ ਕੀਤੇ ਸੀਗੇ।